2 ਸਾਲ ਹੋ ਗਏ ਸੀ ਸਾਨੂੰ ਉਹਨਾਂ ਕੋਲ ਜਾਂਦੇ ਨੂੰ, ਜਾਣੀ ਕਿ ਰੱਬ ਵਾਂਗੂ ਪੂਜਣ ਲੱਗ ਗਏ ਸੀ, ਉਹਨਾਂ ਤੇ ਬਹੁਤ ਯਕੀਨ ਸੀਗਾ।
ਜਦੋਂ ਤੁਸੀਂ ਉਸ ਬਾਬੇ ਨੂੰ ਮਿਲੇ ਤਾਂ ਉਹ ਤੁਸੀਂ ਜਿਹੜਾ ਚਰਨਘਾਟ ਡੇਰਾ ਹੈਗਾ ਸਥਾਨ 'ਚ ਉੱਥੇ ਮਿਲੇ, ਕਿੱਥੇ ਮਿਲੇ?
ਇੱਕ ਦਿਨ ਮੈਂ ਇਕੱਲੀ ਗਈ, ਉਹਨਾਂ ਨਾਲ ਗੱਲ ਕੀਤੀ ਭੋਰਾ ਸਾਹਿਬ 'ਚ, ਡਰੋਲੀ ਕੇ ਭਾਈ ਗੁਰਦੁਆਰੇ ਜਾਣ ਦੀ ਸਲਾਹ ਦਿੱਤੀ। ਕਹਿੰਦੇ ਵੀ ਉੱਥੇ ਜਾ ਕੇ ਆਪਾਂ ਅਰਦਾਸ ਕਰਦੇ ਹਾਂ, ਤੇ ਮੈਂ ਉਹਨਾਂ ਦੀ ਸਲਾਹ ਮੰਨ ਲਈ।
ਹੂੰ।
ਉਹਨਾਂ ਨੇ ਭਰਾ ਬਾਰੇ ਕਰਨੀ ਸੀ, ਨਸ਼ਾ ਛੁਡਾਉਣ।
ਉੱਥੇ ਅਰਦਾਸ ਕਾਹਦੀ ਕਰਨੀ ਸੀ? ਅੱਛਾ, ਨਸ਼ਾ ਛਡਾਉਣ ਦੀ ਅਰਦਾਸ ਕਰਨੀ ਸੀ ਉੱਥੇ। ਤੁਸੀਂ ਇਹ ਗੱਲ ਘਰੇ ਦੱਸਤੀ ਸੀ ਵੀ ਮੈਂ ਵੀਰ ਦੀ ਅਰਦਾਸ ਕਰਾਉਣ ਜਾਣਾ?
ਆਪਣੇ ਘਰਦਿਆਂ ਤੋਂ ਚੋਰੀ ਗਈ ਸੀ।
6 ਮਈ ਦੀ ਗੱਲ ਹੈ 2024 ਦੀ?
ਹਾਂਜੀ।
ਕਿੰਨੀ ਸੰਗਤ ਹੋਰ ਨਾਲ ਸੀ?
ਸੰਗਤ ਨਾਲ ਨਹੀਂ ਸੀਗੀ, ਮੈਂ ਸੀ, ਬਾਬਾ ਜੀ ਸੀ ਤੇ ਉਹਨਾਂ ਦਾ ਇੱਕ ਸੇਵਾਦਾਰ ਸੀ।
ਅੱਛਾ,
ਉਸ ਤੋਂ ਬਾਅਦ ਉਹਨਾਂ ਨੇ ਗੱਡੀ ਲਿਆ ਕੇ ਕਿੰਗਡਮ ਹੋਟਲ ਤੇ ਰੋਕੀ। ਜਦੋਂ ਮੈਂ ਪੁੱਛਿਆ ਵੀ ਇੱਥੇ ਕਿਉਂ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਾਂ ਪ੍ਰਸ਼ਾਦਾ ਛਕਦੇ ਹਾਂ, ਅੱਗੇ ਆਪਾਂ ਨੂੰ ਟਾਈਮ ਲੱਗਣਾ ਉੱਥੇ ਅਰਦਾਸ ਕਰਦੇ ਨੂੰ। ਵੀ ਰੋਕੀ।
ਚਰਨਘਾਟ ਤੋਂ ਕਿੰਗਡਮ ਜਾਣ ਤੇ ਕਿੰਨਾ ਕੁ ਸਮਾਂ ਲੱਗਿਆ? ਕੁਛ ਅੱਧੇ ਘੰਟੇ ਬਾਅਦ ਬਾਬੇ ਨੂੰ ਭੁੱਖ ਵੀ ਲੱਗ ਗਈ।
ਅੱਧਾ ਘੰਟਾ ਲੱਗਿਆ ਜੀ। ਉਸ ਤੋਂ ਬਾਅਦ ਅਸੀਂ ਗਏ ਅੰਦਰ ਹੀ, ਉਹਨਾਂ ਨੇ ਪਹਿਲਾਂ ਹੀ ਰੂਮ ਬੁੱਕ ਕੀਤੇ ਸੀ, ਇਹਦੇ ਬਾਰੇ ਮੈਨੂੰ ਨਹੀਂ ਪਤਾ ਸੀਗਾ। ਜਦੋਂ ਅਸੀਂ ਰੂਮ 'ਚ ਗਏ, ਉਹਨਾਂ ਨੇ ਆਪਣੇ ਸੇਵਾਦਾਰ ਨੂੰ ਗੱਡੀ ਕੋਲ ਭੇਜਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਦਰਵਾਜ਼ੇ ਦੀ ਕੁੰਡੀ ਲਾ ਲਈ। ਮੇਰੀ ਵਿਦਆਊਟ ਕੱਪੜਿਆਂ ਤੋਂ ਵੀਡੀਓ ਪਿਕ ਵੀ ਖਿੱਚੀਆਂ ਨੇ।
ਬਲਜਿੰਦਰ ਬਾਬੇ ਨੇ।
ਹਾਂਜੀ, ਉਹਨਾਂ ਨੇ ਮੈਨੂੰ ਪਹਿਲਾਂ ਹੀ ਧਮਕੀ ਦਿੱਤੀ ਸੀਗੀ ਮੇਰੀ ਫੈਮਿਲੀ ਬਾਰੇ, ਮੇਰੇ ਬਾਰੇ ਜੀ।
ਹੂੰ ਹੂੰ।
ਕਹਿੰਦੇ ਤੂੰ ਕਿਸੇ ਨੂੰ ਵੀ ਕਾਲ ਦੱਸਿਆ ਤੈਨੂੰ ਜਾਨ ਤੋਂ ਮਾਰ ਦਾਂਗੇ।
ਫਿਰ ਉਸ ਤੋਂ ਬਾਅਦ ਤੁਹਾਨੂੰ ਡਰੋਲੀ ਭਾਈ ਲੈ ਕੇ ਗਿਆ ਬਾਬਾ?
ਨਹੀਂ ਜੀ,
ਤੁਸੀਂ ਘਰ ਜਾ ਕੇ ਵੀ ਨਹੀਂ ਦੱਸਿਆ ਵੀ ਜਿਹਨੂੰ ਮਹਾਂਪੁਰਸ਼ ਸਮਝਦੇ ਸੀ ਉਹਨੇ ਤਾਂ ਕੁਛ ਕੀਤਾ?
ਬਾਬਾ ਬਲਜਿੰਦਰ ਸਿੰਘ ਨੇ ਮੈਨੂੰ ਬੋਲਿਆ ਵੀ ਤੂੰ ਹਫ਼ਤੇ 'ਚ 2 ਵਾਰੀ ਇੱਥੇ ਆਉਣਾ ਹੀ ਆਉਣਾ, ਸੋਮਵਾਰ ਤੇ ਸ਼ੁੱਕਰਵਾਰ ਸਾਨੂੰ ਮਿਲਣ।
ਭੋਰੇ 'ਚ ਚਰਨਘਾਟ ਆਉਣਾ, ਫਿਰ ਤੁਸੀਂ ਲਗਾਤਾਰ ਜਾਂਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਇੰਨਾ ਕੁਛ ਹੋ ਚੁੱਕਾ ਸੀ, ਤੁਸੀਂ ਫਿਰ ਵੀ ਬਾਬੇ ਨੂੰ ਮਿਲਣ ਕਿਉਂ ਚਲ ਗਏ?
ਉਹਨਾਂ ਨੂੰ ਮੈਂ ਰੋਕਿਆ ਵੀ ਸੀਗਾ ਜੀ ਵੀ ਮੈਂ ਨਹੀਂ ਕਰਨਾ ਇਹ ਸਾਰਾ ਕੁਛ, ਵੀ ਮੈਂ ਤੁਹਾਡੇ ਆਪਣੇ ਬੱਚੇ ਵਰਗੀ ਹਾਂ, ਤੁਹਾਡੀ ਭੈਣਾਂ ਵਰਗੀ ਹਾਂ। ਨਹੀਂ, ਉਹਨਾਂ ਨੇ ਫਿਰ ਵੀ ਨਹੀਂ ਸੁਣਿਆ।
ਤੇ ਤੁਸੀਂ ਕਿਸੇ ਸੰਗਤ ਨੂੰ ਆਵਾਜ਼ ਦੇਣ ਦੀ ਕੋਸ਼ਿਸ਼ ਨਾ ਕੀਤੀ?
ਸਾਰੇ ਉਹਨਾਂ ਦੇ ਆਪਣੇ ਸੇਵਾਦਾਰ ਸੀ।
ਉਹਨਾਂ ਨੂੰ ਪਤਾ ਸੀ ਸਭ ਕੁਛ ਵੀ ਭੋਰੇ 'ਚ ਕੀ ਹੋ ਰਿਹਾ?
ਹਾਂਜੀ ਹਾਂਜੀ
ਭੋਰੇ ਦੇ ਵਿੱਚ ਕੋਈ ਵੱਖਰਾ ਕਮਰਾ ਹੈ?
ਹਾਂਜੀ, ਉਹਨਾਂ ਦਾ ਆਪਣਾ ਵੱਖਰਾ ਕਮਰਾ ਸੀਗਾ ਜੀ।
ਫਿਰ ਹੁਣ ਤੁਹਾਡਾ ਡਰ, ਤੁਸੀਂ ਹੁਣ ਮੀਡੀਆ ਸਾਹਮਣੇ ਆਏ ਹੋ, ਹੁਣ ਕੀ ਵਜ੍ਹਾ ਹੋਈ ਇੱਕਦਮ ਇਸ ਗੱਲ ਦੀ? ਪਿਛਲੇ ਦਿਨੀ ਮੀਡੀਆ ਦੇ ਵਿੱਚ ਇੱਕ ਮਾਮਲਾ ਬਹੁਤ ਚਰਚਿਤ ਹੈ, ਚਰਨਘਾਟ ਅਸਥਾਨ ਠਾਠ ਦੇ ਮੁਖੀ ਬਲਜਿੰਦਰ ਇੱਕ ਸਾਧ ਦਾ ਜਿਹੜਾ ਮਸਲਾ ਹੈ। amritpal singh mehron ਹੋਣਾ ਨੇ ਉਹਦੇ ਬਾਰੇ ਪਿਛਲੇ ਦਿਨ ਮੀਡੀਆ ਦੇ ਵਿੱਚ ਬਹੁਤ ਵਿਸਥਾਰ ਸਹਿਤ ਜਿਹੜਾ ਹੈਗਾ ਜਾਣਕਾਰੀ ਦਿੱਤੀ ਤੇ ਉਸ ਡੇਰਾ ਮੁਖੀ ਦੀਆਂ ਜਿਹੜੀਆਂ ਹੈਗੀਆਂ ਕਰਤੂਤਾਂ, ਉਹਦੇ ਜਿਹੜੇ ਕਾਲੇ ਕਾਰਨਾਮੇ ਮੀਡੀਆ ਦੇ ਵਿੱਚ ਦੱਸੇ ਨੇ। ਅੱਜ ਅਸੀਂ ਇੱਕ ਉਸ ਡੇਰੇ ਤੋਂ ਉਸ ਜਿਹੜਾ ਕਿ ਗੱਦੀ ਦੇ ਜਿਹੜਾ ਹੈਗਾ ਕਾਬਜ, ਬਲਾਤਕਾਰ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਬਲਜਿੰਦਰ ਚਰਨਘਾਟ ਵਾਲੇ ਸਾਧ ਦੇ ਜਿਹੜਾ ਹੈਗਾ ਪੀੜਤ ਇੱਕ ਲੜਕੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਲੜਕੀ ਵੱਲੋਂ ਉਸ ਸਾਧ ਬਲਜਿੰਦਰ ਦੇ ਉੱਤੇ ਜਿਹੜੀ ਹੈਗੀ ਦੂਜੀ FIR ਜਿਹੜੀ ਹੈ ਉਹ ਸਰੀਰਕ ਸ਼ੋਸ਼ਣ ਦੀ ਜਿਹੜੀ ਹੈਗੀ ਹੈ ਉਹ ਰੇਪ ਬਲਾਤਕਾਰ ਦੀ ਉਹ ਦਰਜ ਕਰਵਾਈ ਗਈ ਹੈ। ਅਸੀਂ ਤੁਹਾਡੇ ਸਾਹਮਣੇ ਉਹਨਾਂ ਨੂੰ ਪੇਸ਼ ਕਰਨ ਜਾ ਰਹੇ ਹਾਂ।
ਤੁਹਾਡਾ ਇਸ ਡੇਰੇ ਤੇ ਇਸ ਬਲਜਿੰਦਰ ਬਾਬਾ ਦੇ ਨਾਲ ਕਦੋਂ ਸੰਬੰਧ ਹੋਇਆ? ਤੁਸੀਂ ਪਹਿਲੀ ਵਾਰ ਡੇਰੇ ਕਦੋਂ ਗਏ? ਤੁਸੀਂ ਮਾਮਲਾ ਉਸ ਬਾਬੇ ਦੇ ਖਿਲਾਫ ਦਰਜ ਕਰਾਇਆ, ਤੁਹਾਡਾ ਕਿਸ ਤਰ੍ਹਾਂ ਜਿਹੜਾ ਹੈਗਾ ਇਸ ਡੇਰੇ ਦੇ ਨਾਲ ਤਾਲੁਕਾਤ ਸ਼ੁਰੂ ਹੋਏ, ਕਿਸ ਤਰ੍ਹਾਂ ਗੱਲਬਾਤ ਸ਼ੁਰੂ ਹੋਈ?
ਪਹਿਲਾਂ ਹੀ 2 ਸਾਲ ਤੋਂ ਸਾਡੀ ਫੈਮਿਲੀ ਉੱਥੇ ਜਾਂਦੀ ਸੀ ਚਰਨਘਾਟ ਸਾਹਿਬ ਉੱਥੇ।
2 ਸਾਲ ਪਹਿਲਾਂ ਤੋਂ, ਜਿੱਦਾਂ ਹੁਣ 2024 ਦਾ ਚੱਲ ਰਿਹਾ ਹੈਗਾ ਸਤੰਬਰ ਮਹੀਨਾ, 2022 ਤੋਂ ਜਾ ਰਹੇ ਸੀਗੇ ਡੇਰੇ 'ਚ?
ਹਾਂਜੀ। ਹਾਂਜੀ, ਸਾਡੇ ਇੱਥੇ ਆਸੇ ਪਾਸੇ ਬਹੁਤ ਸੰਗਤ ਜਾਂਦੀ ਸੀਗੀ। ਉਹਨਾਂ ਨੇ ਸਾਨੂੰ ਸੁਨੇਹਾ ਲਾਇਆ ਵੀ ਚਰਨਘਾਟ ਸਾਹਿਬ ਉੱਥੇ ਇੱਕ ਮਹਾਂਪੁਰਸ਼ ਰਹਿੰਦੇ ਆ, ਵੀ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਅਤੇ ਉਹਨਾਂ ਨਾਲ ਗੱਲਬਾਤ ਕਰੋ, ਹੈ ਨਾ ਜੀ। ਅਤੇ ਅਸੀਂ ਉਹਨਾਂ
ਹੂੰ ਹੂੰ
ਦੇ ਕਹਿਣ 'ਤੇ ਵੀ ਉੱਥੇ ਜਾਣ ਲੱਗ ਗਏ। ਅਸੀਂ ਨਾਨਕਸਰ ਵੀ ਬਹੁਤ ਜਾਂਦੇ ਸੀ। ਇਸੇ ਤਰ੍ਹਾਂ ਅਸੀਂ ਇੱਥੇ ਠਾਠ 'ਤੇ ਵੀ ਜਾਣ ਲੱਗ ਗਏ।
ਹੂੰ
ਅਸੀਂ ਠਾਠ 'ਤੇ ਜਾਂਦੇ ਜਾਂਦੇ ਅਸੀਂ ਸਮਾਗਮ 'ਤੇ ਵੀ ਜਾਂਦੇ ਰਹੇ ਕਾਫੀ ਤਰ੍ਹਾਂ, ਜਿਵੇਂ ਨੋਰਮਲ ਸੰਗਤ।
ਮੰਨ ਲਓ ਤੁਸੀਂ ਚਰਨਘਾਟ ਡੇਰੇ ਦੇ ਵਿੱਚ ਕਿੰਨੇ ਚਿਰ ਤੋਂ ਜਾ ਰਹੇ ਸੀ?
ਅਸੀਂ 2 ਸਾਲ ਤੋਂ ਜਾ ਰਹੇ ਹਾਂ।
ਸਾਰਾ ਪਰਿਵਾਰ ਜਾ ਰਹੇ ਸੀ?
ਹਾਂਜੀ।
ਕਿਸ ਤਰ੍ਹਾਂ ਜਾਣਾ ਸ਼ੁਰੂ ਕੀਤਾ, ਕਿਸ ਤਰ੍ਹਾਂ ਕੀਤਾ ਸੀ ਇਸ ਇਲਾਕੇ ਦੇ ਵਿੱਚੋਂ?
ਵੀ ਸਾਡੇ ਇਲਾਕੇ 'ਚ ਬਹੁਤ ਸੰਗਤ ਜਾਂਦੀ ਸੀ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਜੀ ਮਹਾਂਪੁਰਸ਼ਾਂ ਬਾਰੇ।
ਹੂੰ
ਉੱਥੇ ਅਸੀਂ ਜਾਣ ਲੱਗ ਗਏ, ਉਹਨਾਂ ਨੂੰ ਮਿਲੇ ਅਸੀਂ।
ਹੂੰ
ਚਲੋ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ।
ਹੂੰ
ਅਤੇ
ਤੁਸੀਂ ਮਤਲਬ ਇਸ ਡੇਰੇ 'ਚ ਜਾਂਦੇ ਸੀ, ਤਾਂ ਫਿਰ ਜਿਹੜੀ ਤੁਹਾਡੇ ਨਾਲ ਇਹ ਘਟਨਾਕ੍ਰਮ ਹੋਇਆ, ਜਿਹਦੀ ਤੁਸੀਂ ਜਿਹੜੀ ਪੁਲਿਸ ਜਿਹੜੀ ਉਹ ਸ਼ਿਕਾਇਤ ਦਰਜ ਕਰਾਈ ਹੈ, FIR ਕਰਾਈ ਹੈ, ਇਹ ਇੱਥੋਂ ਤੱਕ ਕਿਵੇਂ ਪਹੁੰਚ ਗਈ ਗੱਲ? ਸੰਗਤ ਤਾਂ ਡੇਰੇ 'ਚ ਜਾਂਦੀ ਹੈ, ਇਹ ਕੀ ਘਟਨਾਕ੍ਰਮ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਘਟਨਾ ਜੀ, ਮੇਰਾ ਬ੍ਰਦਰ ਸੀਗਾ ਜੀ, ਨਸ਼ੇ ਪੱਤੇ ਕਰਨ ਲੱਗ ਗਿਆ ਸੀਗਾ।
ਅੱਛਾ।
ਉਹ ਉੱਥੇ ਸੇਵਾ ਵੀ ਕਰਦਾ ਸੀਗਾ, ਸੇਵਾਦਾਰ ਸੀਗਾ ਜੀ।
ਉਸੇ ਚਰਨਘਾਟ ਵਿੱਚ?
ਹਾਂਜੀ।
ਅੱਛਾ।
ਅਤੇ ਅਸੀਂ ਮਹਾਂਪੁਰਸ਼ਾਂ ਨਾਲ 2-3 ਵਾਰੀ ਗੱਲ ਕੀਤੀ ਬਾਬਾ ਬਲਜਿੰਦਰ ਸਿੰਘ ਜੀ ਨਾਲ, ਉਹਨਾਂ ਨੇ ਪਤਾ ਨਹੀਂ ਉਹਨਾਂ ਸਮਝਾਇਆ।
ਇਹ ਮਹਾਂਪੁਰਸ਼ ਉਹੀ ਜਿਹੜਾ ਮਤਲਬ ਜਿਹਨੇ ਤੁਹਾਡੇ ਨਾਲ ਇਹ ਪਾਪ ਕੀਤਾ?
ਹਾਂਜੀ ਹਾਂਜੀ।
ਹੂੰ
ਅਤੇ ਅਸੀਂ ਉਹਨਾਂ ਨਾਲ ਗੱਲ ਕੀਤੀ, ਪਤਾ ਨਹੀਂ ਉਹਨਾਂ ਨੇ ਉਹਨਾਂ ਨੂੰ ਸਮਝਾਇਆ ਵੀਰੇ ਨੂੰ, ਪਤਾ ਨਹੀਂ ਨਹੀਂ ਹੈ ਨਾ।
ਹੂੰ
ਉਸ ਬਾਅਦ ਵਿੱਚ ਮੈਂ ਇਕੱਲੀ ਨੇ ਡਿਸਾਈਡ ਕੀਤਾ ਵੀ ਮੈਂ ਉਹਨਾਂ ਨੂੰ ਮਿਲ ਕੇ ਆਉਂਦੀ ਹਾਂ ਭੋਰਾ ਸਾਹਿਬ। ਮੈਂ ਉਹਨਾਂ ਨੂੰ ਮਿਲਣ ਗਈ ਚਰਨਘਾਟ ਸਾਹਿਬ ਉੱਤੇ ਇਕੱਲੀ, ਅਤੇ ਉਹਨਾਂ ਨੂੰ ਮੈਂ ਆਪਣੇ ਬ੍ਰਦਰ ਬਾਰੇ ਦੱਸਿਆ ਵੀ ਇੱਦਾਂ ਕਰਕੇ ਨਸ਼ਾ ਪੱਤਾ ਕਰਦਾ ਜੀ।
ਹੂੰ
ਅਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਵੀ ਡਰੋਲੀ ਭਾਈ ਕੇ ਗੁਰਦੁਆਰਾ ਜੀ, ਆਪਾਂ ਉੱਥੇ ਜਾ ਕੇ ਅਰਦਾਸ ਕਰਦੇ ਹਾਂ।
ਅੱਛਾ ਜੀ। ਹੂੰ
ਜੀ 2 ਸਾਲ ਹੋ ਗਏ ਸੀ ਸਾਨੂੰ ਉਹਨਾਂ ਕੋਲ ਜਾਂਦੇ ਨੂੰ, ਜਾਣੀ ਕਿ ਰੱਬ ਵਾਂਗੂ ਪੂਜਣ ਲੱਗ ਗਏ ਸੀ, ਉਹਨਾਂ 'ਤੇ ਬਹੁਤ ਯਕੀਨ ਸੀਗਾ।
ਹੂੰ
ਅਤੇ ਉਹਨਾਂ ਨੇ ਵੀ ਕਿਹਾ ਵੀ
ਉਹਨੇ ਕਿਹਾ ਵੀ ਤੁਹਾਡੇ ਭਾਈ ਦੇ ਨਸ਼ਾ ਛਡਾਉਣ ਦੀ ਅਰਦਾਸ ਆਪਾਂ ਡਰੋਲੀ ਭਾਈ ਜਾ ਕੇ ਕਰਾਂਗੇ।
ਹਾਂਜੀ ਹਾਂਜੀ।
ਅੱਛਾ, ਇਹ ਜਦੋਂ ਤੁਸੀਂ ਉਸ ਬਾਬੇ ਨੂੰ ਮਿਲੇ ਤਾਂ ਉਹ ਤੁਸੀਂ ਜਿਹੜਾ ਚਰਨਘਾਟ ਡੇਰਾ ਹੈਗਾ ਸਥਾਨ 'ਚ ਉੱਥੇ ਮਿਲੇ, ਕਿੱਥੇ ਮਿਲੇ ਇਹ ਗੱਲ ਲਈ?
ਅਸੀਂ ਉੱਥੇ ਭੋਰਾ ਸਾਹਿਬ 'ਚ ਪਹਿਲਾਂ ਵੀ ਜਾਂਦੇ ਸੰਗਤ ਦਾ।
ਜਿਹੜਾ ਭੋਰਾ ਬਣਿਆ ਹੋਇਆ ਹੈ।
ਹਾਂਜੀ
ਤੁਸੀਂ ਇਸ ਇਹ ਨਸ਼ੇ ਵਾਲੀ ਗੱਲ ਜਿੱਦਣ ਤੁਸੀਂ ਭਾਈ ਬਾਰੇ ਸ਼ਿਕਾਇਤ ਜਾਂ ਉਹਨੂੰ ਬੇਨਤੀ ਕੀਤੀ, ਉਸ ਤੋਂ ਪਹਿਲਾਂ ਵੀ ਭੋਰੇ ਦੇ ਦਰਸ਼ਨ ਜਾਂ ਉੱਥੇ ਜਾਂਦੇ ਸੀ ਅੰਦਰ?
ਹਾਂਜੀ।
ਕੀ ਸੀ ਭੋਰੇ ਦੇ ਵਿੱਚ ਪਹਿਲਾਂ?
ਭੋਰਾ ਸਾਹਿਬ ਜੀ ਸਰੂਪ ਰੱਖੇ ਹੋਏ ਸੀਗੇ, ਉੱਥੇ ਇੱਕ ਜੋਤ ਚੱਲਦੀ ਹੈ ਜੀ ਉਹ।
ਸਰੂਪ ਕਿਸ ਦੇ?
ਉਹਨਾਂ ਦਾ ਆਪਣਾ ਆਸਣ ਲੱਗਿਆ ਹੋਇਆ ਜੀ। ਸਰੂਪ ਬਾਬਾ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੇ।
ਅੱਛਾ, ਤਸਵੀਰਾਂ ਉੱਤੇ ਲਾਈਆਂ ਹੋਈਆਂ ਜੀ।
ਹਾਂਜੀ। ਅਤੇ ਅਸੀਂ ਭੋਰਾ ਸਾਹਿਬ 'ਚ ਗਏ, ਪਹਿਲਾਂ ਵੀ ਜਾਂਦੇ ਰਹੇ ਸੰਗਤ ਨਾਲ। ਫਿਰ ਇੱਕ ਦਿਨ ਮੈਂ ਇਕੱਲੀ ਗਈ, ਉਹਨਾਂ ਨਾਲ ਗੱਲ ਕੀਤੀ ਭੋਰਾ ਸਾਹਿਬ 'ਚ। ਉਹਨਾਂ ਨੇ ਮੈਨੂੰ ਭਾਈ ਡਰੋਲੀ ਕੇ ਭਾਈ ਗੁਰਦੁਆਰੇ ਜਾਣ ਦੀ ਸਲਾਹ ਦਿੱਤੀ, ਕਹਿੰਦੇ ਵੀ ਉੱਥੇ ਜਾ ਕੇ ਆਪਾਂ ਅਰਦਾਸ ਕਰਦੇ ਹਾਂ। ਅਤੇ ਮੈਂ ਉਹਨਾਂ ਦੀ ਸਲਾਹ ਮੰਨ ਲਈ। ਉਹਨਾਂ ਨੇ ਭਰਾ ਬਾਰੇ ਕਰਨੀ ਸੀ, ਨਸ਼ੇ ਛੁਡਾਉਣ।
ਉੱਥੇ ਅਰਦਾਸ ਕਾਹਦੀ ਕਰਨੀ ਸੀ? ਅੱਛਾ, ਨਸ਼ਾ ਛਡਾਉਣ ਦੀ ਅਰਦਾਸ ਕਰਨੀ ਸੀ ਉੱਥੇ ਜੀ।
ਹਾਂਜੀ। ਅਤੇ ਪੰਜਵੇਂ ਮਹੀਨੇ 4 ਤਰੀਕ।
ਇੱਕ ਮੈਂ ਇੱਕ ਪੁੱਛਣਾ ਸੀ, ਮਤਲਬ ਜਿਹੜੀ ਇਹ ਜਦੋਂ ਤੁਸੀਂ ਆਪਦੇ ਭਰਾ ਦੀ ਨਸ਼ੇ ਵਾਲੀ ਜਿਹੜੀ ਗੱਲ ਤੁਹਾਨੂੰ ਲੱਗੀ ਵੀ ਮੈਂ ਕਿਉਂਕਿ ਬਾਬਿਆਂ ਦਾ ਹੀ ਬਾਬਾ ਉਹ ਮੇਰਾ ਬ੍ਰਦਰ ਸੇਵਾ ਕਰਦਾ ਤੇ ਬਾਬਿਆਂ ਨੂੰ ਹੀ ਕਹੀਏ ਵੀ ਭਰਾ ਦਾ ਨਸ਼ਾ ਛਡਾ ਦਿਓ, ਇਹ ਕਿਹੜੇ ਉਹਦੀ ਕੁਛ ਯਾਦ ਆ, ਤਰੀਕ ਯਾਦ ਆ ਤੁਹਾਨੂੰ?
ਹਾਂਜੀ। ਨਹੀਂ ਜੀ।
ਇਹ ਤਰੀਕ ਨਹੀਂ ਯਾਦ?
ਹਾਂਜੀ।
ਅੱਛਾ, ਚਲੋ ਅੱਗੇ ਜੀ। ਮਤਲਬ ਜਦੋਂ ਤੁਹਾਡੇ ਨਾਲ ਇਹ ਘਟਨਾਕ੍ਰਮ ਹੁੰਦਾ, ਉਹ ਤਰੀਕ ਯਾਦ ਆ ਤੁਹਾਨੂੰ?
ਅਸੀਂ ਹਾਂਜੀ।
ਜੀ।
ਉਹਨਾਂ ਨੇ ਮੈਨੂੰ ਕਿਹਾ ਸੀ ਵੀ 2 ਦਿਨ ਪਹਿਲਾਂ ਅਸੀਂ ਸੁਨੇਹਾ ਲਾਵਾਂਗੇ ਵੀ ਤੂੰ ਆ ਜੀ, ਫਿਰ ਆਪਾਂ ਚੱਲਾਂਗੇ, ਵੀ ਅਰਦਾਸ ਕਰਨ ਜਦੋਂ ਆਪਾਂ ਗਏ ਹਾਂਜੀ।
ਕਿਸ ਗੱਲ ਦਾ ਸੁਨੇਹਾ? ਅਰਦਾਸ ਲਈ ਸੁਨੇਹਾ ਲਾਵਾਂਗੇ। ਅੱਛਾ,
ਉਹਨਾਂ ਨੇ ਪੰਜਵੇਂ ਮਹੀਨੇ 4 ਤਰੀਕ ਨੂੰ ਘਰੇ ਸੁਨੇਹਾ ਲਾਇਆ ਆਪਣੇ ਅਤੇ ਅਸੀਂ।
ਤੁਹਾਡੇ ਘਰ ਸੁਨੇਹਾ ਘੱਲਿਆ?
ਹਾਂਜੀ।
ਕਿਹਦੇ ਰਾਹੀਂ ਘੱਲਿਆ?
ਮੇਰੇ ਬ੍ਰਦਰ ਆਈ ਭੇਜੇ ਵੀ ਉਹਨੇ ਘਰੇ ਆ ਕੇ ਦੱਸਿਆ ਵੀ ਬਾਬਾ ਜੀ ਕਹਿੰਦੇ ਸੀ ਵੀ ਪ੍ਰਸ਼ਾਦਾ ਲੈ ਕੇ ਆਇਓ।
ਅੱਛਾ ਅੱਛਾ, ਇਹ ਨਹੀਂ ਦੱਸਿਆ ਵੀ ਤੇਰੇ ਬਾਰੇ ਅਰਦਾਸ ਕਰਨੀ, ਇਹ ਕਿਹਾ ਵੀ ਪ੍ਰਸ਼ਾਦਾ ਲੈ ਕੇ ਜਾਇਓ।
ਅਤੇ ਮੈਂ ਹਾਂਜੀ। ਹਾਂਜੀ। ਮੈਂ ਹਾਂਜੀ।
ਤੁਸੀਂ ਪਹਿਲਾਂ ਵੀ ਪ੍ਰਸ਼ਾਦਾ ਲੈ ਜਾਂਦੇ ਸੀ ਡੇਰੇ 'ਚ? ਠੀਕ ਹੈ। ਜਿਸ ਤਰ੍ਹਾਂ ਇਹ ਵੀ ਆ ਵੀ ਨਾਨਕਸਰ ਦੇ ਕੁਛ ਚਰਨ ਘਾਟ ਜਾਂ ਇਹਨਾਂ ਸਥਾਨਾਂ ਤੇ ਲੋਅ ਨਹੀਂ ਤਪਦੀ, ਸੰਗਤ ਹੀ ਲੈ ਕੇ ਆਉਂਦੀ ਹੈ, ਇਹ ਉਸ ਤਰ੍ਹਾਂ ਪ੍ਰਸ਼ਾਦਾ ਲੈ ਕੇ ਜਾਂਦੇ ਸੀ ਤੁਸੀਂ?
ਹਾਂਜੀ। ਹਾਂਜੀ ਹਾਂਜੀ।
ਜੀ ਜੀ।
ਅਤੇ ਉਹਨਾਂ ਕੋਲ ਮੈਂ ਪ੍ਰਸ਼ਾਦਾ ਲੈ ਕੇ ਗਈ। ਉਹਨਾਂ ਨੇ ਮੈਨੂੰ ਦੱਸਿਆ ਵੀ ਆਪਾਂ ਪੰਜਵੇਂ ਮਹੀਨੇ 6 ਤਰੀਕ ਨੂੰ ਜਾਣਾ, 6 ਤਰੀਕ ਨੂੰ ਚੱਲਾਂਗੇ ਅਰਦਾਸ ਕਰਨ, ਵੀ ਤੂੰ ਮੋਰਨਿੰਗ 8 'ਤੇ ਆ ਜੀ। ਮੈਂ ਕਿਹਾ ਠੀਕ ਆ। ਮੈਂ ਉਹਨਾਂ ਕੋਲ ਪੰਜਵੇਂ ਮਹੀਨੇ 6 ਤਰੀਕ ਨੂੰ 8 'ਤੇ ਚਲੇ ਗਈ।
ਤੁਸੀਂ ਇਹ ਗੱਲ ਘਰੇ ਦੱਸਤੀ ਸੀ ਵੀ ਮੈਂ ਵੀਰ ਦੀ ਅਰਦਾਸ ਕਰਾਉਣ ਜਾਣਾ?
ਨਹੀਂ, ਮੈਂ ਆਪਣੇ ਘਰਦਿਆਂ ਤੋਂ ਚੋਰੀ ਗਈ ਸੀ।
ਅੱਛਾ, ਨਹੀਂ ਦੱਸੀ।
ਹਾਂਜੀ।
ਤੁਸੀਂ ਉਸ ਤਰ੍ਹਾਂ ਹੀ ਨਹੀਂ ਸਮਝਿਆ ਵੀ ਚਲੋ ਬਾਬਿਆਂ ਕੋਲ ਅੱਗੇ ਵੀ ਜਾਂਦੇ ਹੀ ਰਹਿੰਦੇ ਆ, ਜਾਂ ਤੁਹਾਨੂੰ ਕੁਛ ਮਤਲਬ ਤੁਹਾਡੇ ਮਨ 'ਚ ਨਹੀਂ ਸੀ ਵੀ ਆਹ ਕੁਛ ਹੋ ਜਾਣਾ ਉੱਥੇ?
ਹਾਂਜੀ। ਹਾਂਜੀ ਹਾਂਜੀ।
ਜੀ।
ਉਸ ਬਾਅਦ ਮੈਂ ਉਹਨਾਂ ਨਾਲ ਗਈ, ਉਹਨਾਂ ਆਪਣੀ ਗੱਡੀ ਫੋਰਚੂਨਰ 'ਤੇ ਲੈ ਕੇ ਗਈ ਮੈਨੂੰ।
ਅੱਛਾ,
ਹਾਂਜੀ। ਰਾਸਤੇ ਵਿੱਚ ਆਉਂਦੇ ਕਿੰਗ ਡਾਊਨ ਹੋਟਲ ਆਉਂਦਾ ਜੀ, ਉੱਥੇ ਉਹਨਾਂ ਨੇ ਗੱਡੀ ਰੋਕ।
ਇਹ ਇੱਕ 6 ਮਈ ਦੀ ਗੱਲ ਹੈ 2024 ਦੀ।
ਹਾਂਜੀ।
ਤੁਹਾਨੂੰ ਡੇਰੇ ਦੇ ਵਿੱਚੋਂ ਚਰਨ ਘਾਟ ਵਾਲੇ ਬਾਬਾ ਬਲਜਿੰਦਰ ਸਿੰਘ ਇਹ ਕਹਿ ਕੇ ਗਏ ਵੀ ਆਪਾਂ ਡਰੋਲੀ ਭਾਈ ਚੱਲੇ ਆ ਅਰਦਾਸ ਕਰਨ।
ਹਾਂਜੀ। ਹਾਂਜੀ।
ਤੁਸੀਂ ਕਿੰਨੀ ਸੰਗਤ ਹੋਰ ਨਾਲ ਸੀ?
ਸੰਗਤ ਨਾਲ ਨਹੀਂ ਸੀਗੀ।
ਅੱਛਾ,
ਮੈਂ ਸੀ, ਬਾਬਾ ਜੀ ਸੀ ਅਤੇ ਉਹਨਾਂ ਦਾ ਇੱਕ ਸੇਵਾਦਾਰ ਸੀਗਾ ਜੀ।
ਸੇਵਾਦਾਰ ਸੀ।
ਹਾਂਜੀ।
ਉਹਦਾ ਨਾਮ ਕੀ ਹੈ, ਕੁਛ ਯਾਦ ਹੈ?
ਹਾਂਜੀ, ਚਰਨਜੀਤ।
ਚਰਨਜੀਤ ਸਿੰਘ ਸੇਵਾਦਾਰ, ਬਲਜਿੰਦਰ ਬਾਬਾ ਤੇ ਤੁਸੀਂ ਤਿੰਨੇ ਡਰੋਲੀ ਭਾਈ ਨੂੰ ਚਰਨ ਘਾਟ ਤੋਂ ਚੱਲ ਪਏ ਜੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਮਤਲਬ ਉਦੋਂ ਬਾਬੇ ਦਾ ਨਾਰਮਲ ਸੀ, ਜਿਸ ਤਰ੍ਹਾਂ ਤੁਸੀਂ ਪਹਿਲਾਂ 2 ਸਾਲ ਤੋਂ ਜਾ ਰਹੇ ਸੀ ਵੀ ਉਹ ਮਹਾਂਪੁਰਸ਼ ਸੀ ਤੁਹਾਡੀ ਨਿਗਾਹ ਦੇ ਵਿੱਚ?
ਹਾਂਜੀ। ਹਾਂਜੀ ਹਾਂਜੀ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਗੱਡੀ ਲਿਆ ਕੇ ਕਿੰਗਡਮ ਹੋਟਲ 'ਤੇ ਰੋਕੀ। ਉਹਨਾਂ ਨੇ ਮੈਨੂੰ ਹੋਟਲ, ਜਦੋਂ ਮੈਂ ਪੁੱਛਿਆ ਵੀ ਇੱਥੇ ਕਿਉਂ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਾਂ ਪ੍ਰਸ਼ਾਦਾ ਛਕਦੇ ਹਾਂ, ਅੱਗੇ ਆਪਾਂ ਨੂੰ ਟਾਈਮ ਲੱਗਣਾ ਉੱਥੇ ਅਰਦਾਸ ਕਰਦੇ ਨੂੰ। ਮੈਂ ਕਿਹਾ ਜੀ ਠੀਕ ਆ। ਜਦੋਂ ਅਰਦਾਸ ਵੀ ਉੱਥੇ ਗੱਡੀ ਰੋਕੀ।
ਚਰਨ ਘਾਟ ਤੋਂ ਕਿੰਗਡਮ ਜਾਣ ਤੇ ਕਿੰਨਾ ਕੁ ਸਮਾਂ ਲੱਗਿਆ ਕੁਛ?
ਉੱਥੋਂ ਨੇੜੇ ਹੀ ਹੈ, ਬਹੁਤੀ ਵਾਰ ਤੇ ਹੈ ਨਹੀਂ, ਕਿਉਂਕਿ ਮੋਗੇ ਦਾ ਕਿੰਗਡਮ ਹੋਟਲ ਮਸ਼ਹੂਰ ਹੈ ਪੁਲ ਕੋਲੇ।
ਹਾਂਜੀ, ਅੱਧਾ ਘੰਟਾ ਲੱਗਿਆ ਜੀ।
ਅੱਧੇ ਘੰਟੇ ਬਾਅਦ ਬਾਬੇ ਨੂੰ ਭੁੱਖ ਵੀ ਲੱਗ ਗਈ।
ਹਾਂਜੀ।
ਜੀ।
ਅਤੇ ਉਸ ਤੋਂ ਬਾਅਦ ਅਸੀਂ ਗਏ ਅੰਦਰ ਹੀ, ਉਹਨਾਂ ਨੇ ਪਹਿਲਾਂ ਹੀ ਰੂਮ ਬੁੱਕ ਕੀਤਾ ਸੀ, ਇਹਦੇ ਬਾਰੇ ਮੈਨੂੰ ਨਹੀਂ ਪਤਾ ਸੀਗਾ। ਅਤੇ ਜਦੋਂ ਅਸੀਂ ਰੂਮ 'ਚ ਗਏ, ਉਹਨਾਂ ਨੇ ਆਪਣੇ ਸੇਵਾਦਾਰ ਨੂੰ ਗੱਡੀ ਕੋਲ ਭੇਜਤਾ ਜੀ, ਚਰਨਜੀਤ ਨੂੰ। ਉਸ ਤੋਂ ਬਾਅਦ ਉਹਨਾਂ ਨੇ ਦਰਵਾਜ਼ੇ ਦੀ ਕੁੰਡੀ ਲਾ ਲਈ। ਜਦੋਂ ਮੈਂ ਪੁੱਛਿਆ ਜੀ।
ਮਤਲਬ ਇੱਕ ਤੁਹਾਨੂੰ ਰੋਟੀ ਖਾਣ ਦਾ ਬਹਾਨਾ ਲਾ ਕੇ ਰੋਕਿਆ ਤੇ ਰੋਟੀ ਖਾਣ ਦੀ ਜਗ੍ਹਾ ਤੇ ਤੁਹਾਨੂੰ ਕਮਰੇ ਵੱਲ ਜਾਣ ਨੂੰ ਕਿਹਾ, ਕੀ ਕਿਹਾ ਉਹਨੇ?
ਹਾਂਜੀ। ਹਾਂਜੀ। ਵੀ ਉਹਨਾਂ ਨੇ ਬੋਲਿਆ ਪ੍ਰਸ਼ਾਦਾ ਛਕ ਕੇ ਆਪਾਂ ਫਿਰ ਚੱਲਦੇ ਹਾਂ ਇੱਥੋਂ।
ਅੱਛਾ ਜੀ।
ਮੈਂ ਕਿਹਾ ਜੀ ਠੀਕ ਆ। ਜਦੋਂ ਅਸੀਂ ਰੂਮ ਵੱਲ ਨੂੰ ਗਏ ਆ ਨਹੀਂ, ਉਹਨਾਂ ਨੇ ਆਪਣੇ ਸੇਵਾਦਾਰ ਨੂੰ ਗੱਡੀ ਕੋਲ ਭੇਜਤਾ।
ਚਰਨਜੀਤ ਨੂੰ।
ਹਾਂਜੀ। ਅਤੇ ਉਸ ਤੋਂ ਬਾਅਦ ਵਿੱਚ ਜਦੋਂ ਰੂਮ 'ਚ ਗਏ ਆ, ਉਹਨਾਂ ਨੇ ਮੈਨੂੰ ਅੰਦਰ ਵਾੜ ਕੇ ਅਤੇ ਆਪ ਅੰਦਰ ਆ ਕੇ ਕੁੰਡੀ ਲਾ ਲਈ। ਮੈਂ ਜਦੋਂ ਉਹਨਾਂ ਨੂੰ ਕੁਐਸਚਨ ਕੀਤਾ ਵੀ ਇਹ ਕਾਹਦੇ ਲਈ, ਅਤੇ ਉਹ ਬੋਲੇ ਵੀ ਮੇਰਾ ਮੇਨ ਟਾਰਗੇਟ ਹੀ ਇਹ ਸੀ ਵੀ ਤੈਨੂੰ ਇੱਥੇ ਲੈ ਕੇ ਆਉਣਾ।
ਅੱਛਾ, ਇਹ ਜ਼ਿੰਦਗੀ ਦਾ ਪਹਿਲਾ ਸਮਾਂ ਸੀਗਾ ਤੁਹਾਡੀ ਨਿਗਾਹ ਦੇ ਵਿੱਚ ਉਹ ਮਹਾਂਪੁਰਸ਼ ਦਾ ਇਸ ਤਰੀਕੇ ਦਾ ਵਰਤਾਰਾ?
ਹਾਂਜੀ, ਹਾਂਜੀ।
ਤਾਂ ਤੁਸੀਂ ਮਤਲਬ ਰੰਗ ਉੱਡ ਗਏ ਹੋਣੇ ਇੱਕ ਵਾਰ ਜਦੋਂ ਉਹਨੇ ਇਸ ਤਰ੍ਹਾਂ ਕੀਤਾ?
ਹਾਂਜੀ, ਹਾਂਜੀ।
ਤੁਸੀਂ ਉਹਨੂੰ ਕੀ ਕਿਹਾ ਜਦੋਂ ਉਹਨੇ ਕਿਹਾ ਵੀ ਆਪਾਂ ਮੇਰਾ ਇਹ ਜੋ ਵੀ ਉਹਨੇ ਕਿਹਾ?
ਮੈਨੂੰ ਇਹ ਕੁਛ ਸਮਝ ਨਹੀਂ ਲੱਗੀ ਉਸ ਬਾਅਦ 'ਚ। ਅਤੇ ਉਹਨਾਂ ਨੇ ਉਸ ਤੋਂ ਬਾਅਦ ਵਿੱਚ ਮੇਰੇ ਨਾਲ ਹੱਥ ਪਾਈ ਵੀ ਕੀਤੀ, ਮੇਰੇ ਨਾਲ ਸਰੀਰਕ ਸੰਬੰਧ ਵੀ ਬਣਾਏ, ਮੇਰੀ ਵਿਦਆਊਟ ਕੱਪੜਿਆਂ ਤੋਂ ਵੀਡੀਓ ਪਿਕ ਵੀ ਖਿੱਚੀਆਂ ਨੇ।
ਬਲਜਿੰਦਰ ਬਾਬੇ ਨੇ?
ਹਾਂਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਡਰਾਵਾ ਦਿੱਤਾ ਵੀ ਜੇ ਕਿਸੇ ਨੂੰ ਤੂੰ ਬਾਹਰ ਦੱਸਿਆ ਜਾਂ ਕਿਸੇ ਨੂੰ ਵੀ ਕਿਤੇ ਕਿਸੇ ਕੋਲ ਵੀ ਗੱਲ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ ਅਤੇ ਆਪਣੀ ਫੈਮਿਲੀ ਵੀ ਤੇਰੀ ਮੇਰੇ ਹੱਥ 'ਚ ਹੀ ਆ ਅਤੇ ਤੇਰੇ ਭਰਾਵਾਂ ਦੀ ਜਾਨ ਵੀ ਜੇ ਤੂੰ ਚਾਹੁੰਦੀ ਆ ਬਚਾਉਣਾ ਤਾਂ ਤੂੰ ਕਿਸੇ ਕੋਲ ਕੋਈ ਗੱਲ ਨਹੀਂ ਕਰੇਂਗੀ।
ਹੂੰ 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 ਅੱਛਾ, ਉਹਨੇ ਇਹ ਧਮਕੀ ਦਿੱਤੀ ਤੁਹਾਨੂੰ ਉਹ ਜਿਹੜਾ ਹੈਗਾ ਪਾਪ ਕਰਨ ਤੋਂ ਬਾਅਦ?
ਹਾਂਜੀ। ਹਾਂਜੀ।
ਤੁਸੀਂ ਉੱਥੇ ਕਿਉਂਕਿ ਤੁਹਾਡੀ ਸਹਿਮਤੀ ਦੇ ਖਿਲਾਫ ਸੀ ਬਿਲਕੁਲ, ਉਹ ਤੇ ਮਹਾਂਪੁਰਸ਼ ਸੀ, ਉਮਰ 'ਚ ਵੀ ਤੁਹਾਡੇ ਤੋਂ ਬਹੁਤ ਵੱਡਾ ਹੈ, ਤੁਸੀਂ ਉੱਥੇ ਕੁਛ ਆਵਾਜ਼ ਕਿਸੇ ਨੂੰ ਦੇਣ ਦੀ ਕੋਸ਼ਿਸ਼ ਜਾਂ ਕੁਛ ਐਸੀ ਨਹੀਂ ਕੀਤਾ?
ਹਾਂਜੀ। ਨਹੀਂ।
ਕਿਉਂ, ਵਜ੍ਹਾ ਕੀ ਸੀ? ਤੁਸੀਂ ਕਿਸੇ ਨੂੰ ਆਵਾਜ਼ ਬਾਹਰ ਦਿੱਤੀ ਹੋ, ਕਿਉਂਕਿ ਹੋਟਲ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਆ।
ਹਾਂਜੀ। ਉਹਨਾਂ ਨੇ ਮੈਨੂੰ ਪਹਿਲਾਂ ਹੀ ਧਮਕੀ ਦੇ ਦਿੱਤੀ ਸੀਗੀ ਮੇਰੀ ਫੈਮਿਲੀ ਬਾਰੇ, ਮੇਰੇ ਬਾਰੇ।
ਹੂੰ ਹੂੰ
ਜੀ ਕਹਿੰਦੇ ਤੂੰ ਕਿਸੇ ਨੂੰ ਵੀ ਕਾਲ ਦੱਸਿਆ ਅਸੀਂ ਤੈਨੂੰ ਜਾਨ ਤੋਂ ਮਾਰ ਦਾਂਗੇ।
ਹੂੰ ਅੱਛਾ।
ਹਾਂਜੀ।
ਤਾਂ ਇਹ 6 ਮਈ ਨੂੰ ਕਿੰਨਾ ਫਿਰ ਤੁਸੀਂ ਹੋਟਲ ਚੋਂ ਬਾਹਰ ਕਿੰਨੇ ਵਜੇ ਨਿਕਲੇ?
4:30 ਵਜੇ।
ਸ਼ਾਮ ਨੂੰ?
ਹਾਂਜੀ।
ਸਵੇਰੇ ਕਿੰਨੇ ਕੁ ਵਜੇ ਉੱਥੇ ਪਹੁੰਚ ਗਏ ਸੀ ਤੁਸੀਂ?
12:30 ਜੀ।
ਸਾਢੇ ਦੁਪਹਿਰ 12:30 ਤੋਂ ਸ਼ਾਮ ਤੱਕ ਤੁਸੀਂ ਉੱਥੇ ਰਹੇ।
12। ਹਾਂਜੀ। ਹਾਂਜੀ।
ਤਾਂ ਮਤਲਬ ਫਿਰ ਉਸ ਤੋਂ ਬਾਅਦ ਤੁਹਾਨੂੰ ਡਰੋਲੀ ਭਾਈ ਲੈ ਕੇ ਗਿਆ ਬਾਬਾ?
ਨਹੀਂ ਜੀ, ਉਸ ਤੋਂ ਬਾਅਦ ਸਿੱਧਾ ਮੈਨੂੰ ਘਰ ਵੱਲ ਨੂੰ ਲੈ ਗਏ ਸੀਗੇ ਤੇ ਜਗਰਾਉਂ ਵੱਲ ਨੂੰ।
ਅੱਛਾ।
ਉਹਨਾਂ ਨੇ ਬੱਸ ਸਟੈਂਡ ਲਿਆ ਕੇ ਮੈਨੂੰ ਗੱਡੀ ਰੋਕੀ, ਫਿਰ ਮੈਨੂੰ ਉਤਰਨ ਤੋਂ ਪਹਿਲਾਂ ਮੈਨੂੰ ਧਮਕੀ ਦਿੱਤੀ ਵੀ ਤੂੰ ਕਿਸੇ ਕੋਲ ਕੋਈ ਗੱਲ ਨਹੀਂ ਕਰੇਂਗੀ, ਜੇ ਤੂੰ ਕਿਸੇ ਕੋਲ ਕੋਈ ਗੱਲ ਕੀਤੀ ਵੀ ਮੇਰੇ ਤੋਂ ਬੁਰਾ ਕੋਈ ਨਹੀਂ ਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਬੱਸ ਸਟੈਂਡ ਉਤਰ ਗਈ, ਉਸ ਤੋਂ ਬਾਅਦ ਮੈਂ ਆਟੋ ਲੈ ਕੇ ਘਰ ਚਲੇ ਗਈ।
ਹੂੰ
ਹਾਂਜੀ, ਘਰ ਜਾਣ ਤੋਂ ਬਾਅਦ 'ਚੋਂ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਸੀਂ ਘਰ ਜਾ ਕੇ ਵੀ ਨਹੀਂ ਦੱਸਿਆ ਵੀ ਜਿਹਨੂੰ ਮਹਾਂਪੁਰਸ਼ ਸਮਝਦੇ ਸੀ ਉਹਨੇ ਤਾਂ ਕੁਛ ਕੀਤਾ?
ਨਹੀਂ ਜੀ।
ਇਹਦੀ ਕੀ ਵਜ੍ਹਾ ਸੀ?
ਉਹਨਾਂ ਮੇਰੀ ਫੈਮਿਲੀ ਦੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੋਈ ਸੀਗੀ।
ਤੁਹਾਨੂੰ ਲੱਗਦਾ ਸੀ ਵੀ ਉਹ ਸੱਚੀ ਤੁਹਾਡੇ ਪਰਿਵਾਰ ਨੂੰ ਤੁਹਾਨੂੰ ਮਾਰ ਦੂਗਾ?
ਹਾਂਜੀ।
ਇਸ ਡਰੋਂ ਨਹੀਂ ਦੱਸਿਆ ਕਿਸੇ ਨੂੰ?
ਨਾ ਜੀ।
ਫਿਰ ਤੁਸੀਂ ਬਾਅਦ ਚ, ਕਿਉਂਕਿ ਮਈ ਦੀ ਗੱਲ ਤੁਸੀਂ ਦੱਸ ਰਹੇ ਹੋ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅੱਜ ਲੰਘ ਰਿਹਾ, ਸਤੰਬਰ ਦੀਆਂ ਆਖਰੀ ਤਰੀਕਾਂ ਨੇ, ਤਾਂ ਫਿਰ ਤੁਸੀਂ ਇਸ 5 ਮਈ ਤੋਂ ਬਾਅਦ, 6 ਮਈ ਤੋਂ ਬਾਅਦ, ਸੌਰੀ, ਫਿਰ ਡੇਰੇ ਜਾਂਦੇ ਰਹੇ ਚਰਨਘਾਟ?
ਹਾਂਜੀ। ਹਾਂਜੀ, ਫਿਰ ਉਸ ਤੋਂ ਫੈਮਿਲੀ ਜਾਂਦੀ ਰਹੀ। ਉਹਨਾਂ ਨੇ ਫੈਮਿਲੀ ਨੂੰ ਸੁਨੇਹਾ ਦਿੱਤਾ ਵੀ ਬਾਕੀ ਬੱਚੇ ਨਹੀਂ ਆਉਂਦੇ। ਜਦੋਂ ਵੀ ਘਰ ਆ ਕੇ ਮੈਨੂੰ ਮੇਰੇ ਪਰਿਵਾਰ ਨੇ ਦੱਸਿਆ ਵੀ ਬਾਬਾ ਜੀ ਬੁਲਾ ਰਹੇ ਸੀਗੇ, ਮੈਂ ਉਹਨਾਂ ਦੇ ਡਰ ਤੋਂ ਹੀ ਉਹਨਾਂ ਨੂੰ ਮਿਲਣ ਚਲੇ ਗਈ। ਉਹਨਾਂ ਨੇ ਫਿਰ ਜਦੋਂ ਮੈਂ ਉਹਨਾਂ ਨੂੰ ਮਿਲਣ ਗਈ, ਉਹਨਾਂ ਨੇ ਫਿਰ ਮੈਨੂੰ, ਬਾਬਾ ਬਲਜਿੰਦਰ ਸਿੰਘ ਨੇ ਮੈਨੂੰ ਬੋਲਿਆ ਵੀ ਤੂੰ ਹਫ਼ਤੇ 'ਚ ਦੋ ਵਾਰੀ ਇੱਥੇ ਆਉਣਾ ਹੀ ਆਉਣਾ, ਸੋਮਵਾਰ ਅਤੇ ਸ਼ੁੱਕਰਵਾਰ ਸਾਨੂੰ ਮਿਲਣ।
ਭੋਰੇ 'ਚ ਚਰਨਘਾਟ ਆਉਣਾ।
ਹਾਂਜੀ ਹਾਂਜੀ।
ਤਾਂ ਤੁਹਾਡੇ ਘਰਦਿਆਂ ਰਾਹੀਂ ਬਾਬੇ ਨੇ ਫਿਰ ਸੁਨੇਹਾ ਭੇਜਿਆ ਵੀ ਉੱਥੇ ਆਓ?
ਹਾਂਜੀ, ਜਦੋਂ ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਬਾਬਾ ਜੀ ਬੁਲਾਉਂਦੇ ਸੀਗੇ, ਮੈਂ ਫਿਰ ਉਹਨਾਂ ਨੂੰ ਮਿਲਣ ਚਲੇ ਗਈ। ਅਸੀਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ ਜੀ।
ਮਤਲਬ ਤੁਸੀਂ ਉਹ ਇੰਨਾ ਕੁਝ ਹੋ ਚੁੱਕਾ ਸੀ, ਤੁਸੀਂ ਫਿਰ ਵੀ ਬਾਬੇ ਨੂੰ ਮਿਲਣ ਕਿਉਂ ਚਲੇ ਗਏ?
ਮੇਰੀਆਂ ਵੀਡੀਓ ਸੀਗੀਆਂ ਉਹਨਾਂ ਕੋਲ, ਮੇਰੀਆਂ ਫੋਟੋਆਂ ਸੀ। ਮੈਨੂੰ ਡਰ ਸੀ ਵੀ ਲੀਕ ਨਾ ਕਰ ਦੇਣ, ਵਾਇਰਲ ਨਾ ਕਰ ਦੇਣ। ਉਸ ਡਰ ਤੋਂ ਡਰਦੀ ਮੈਂ ਉਹਨਾਂ ਨੂੰ ਮਿਲਣ ਚਲੇ ਗਈ ਬਾਬਾ ਜੀ ਨੂੰ।
ਅੱਛਾ।
ਜਦੋਂ ਭੋਰਾ ਸਾਹਿਬ 'ਚ ਗਏ, ਉਹਨਾਂ ਨੇ ਫਿਰ ਮੈਨੂੰ ਵੀ ਕਿਹਾ ਵੀ ਮੈਂ ਤੇਰੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ। ਉਸ ਤੋਂ ਬਾਅਦ ਉਹਨਾਂ ਨੂੰ ਮੈਂ ਰੋਕਿਆ ਵੀ ਸੀਗਾ ਜੀ ਵੀ ਮੈਂ ਨਹੀਂ ਕਰਨਾ ਇਹ ਸਾਰਾ ਕੁਛ, ਵੀ ਮੈਂ ਤੁਹਾਡੇ ਆਪਣੇ ਬੱਚੇ ਵਰਗੀ ਹਾਂ, ਤੁਹਾਡੀ ਭੈਣਾਂ ਵਰਗੀ ਹਾਂ ਨਾ ਜੀ। ਉਹਨਾਂ ਨੇ ਫਿਰ ਵੀ ਨਹੀਂ ਸੁਣਿਆ। ਉਹਨਾਂ ਨੇ ਫਿਰ ਵੀ ਮੈਨੂੰ ਧਮਕੀ ਦਿੱਤੀ, ਤੈਨੂੰ ਤੇਰੇ ਭਰਾ ਦਾ ਅਤੇ ਤੇਰੀ ਫੈਮਿਲੀ ਦਾ ਕੋਈ ਫਿਕਰ ਨਹੀਂ ਗਾ। ਤਾਂ ਫਿਰ ਉਸ
ਤੁਸੀਂ ਬਲਜਿੰਦਰ ਬਾਬੇ ਨੂੰ ਇਹ ਕਿਹਾ ਵੀ ਮੈਂ ਤੁਹਾਡੀਆਂ ਬੱਚੀਆਂ ਧੀਆਂ ਵਰਗੀਆਂ, ਬਾਬਾ ਜੀ ਮੈਨੂੰ ਬਖਸ਼ ਦਿਓ, ਨਾ ਕਰੋ, ਤਾਂ ਉਹਨੇ ਨਹੀਂ ਸੁਣੀ?
ਹਾਂਜੀ। ਹਾਂਜੀ।
ਉਹਨੇ ਫਿਰ ਤੁਹਾਨੂੰ ਧਮਕੀ ਦਿੱਤੀ?
ਹਾਂਜੀ।
ਤਾਂ ਉਸ ਭੋਰੇ 'ਚ ਤਾਂ ਬਹੁਤ ਸਾਰੀਆਂ ਇਤਿਹਾਸਕ ਧਾਰਮਿਕ ਚੀਜ਼ਾਂ ਸੀ, ਉਹਨੇ ਉੱਥੇ ਹੀ ਤੁਹਾਡੇ ਨਾਲ ਇਹ ਪਾਪ ਕੀਤਾ?
ਹਾਂਜੀ।
ਉੱਥੇ ਤੁਸੀਂ ਕਿਸੇ ਸੰਗਤ ਨੂੰ ਆਵਾਜ਼ ਦੇਣ ਦੀ ਕੋਸ਼ਿਸ਼ ਨਾ ਕੀਤੀ?
ਸਾਰੇ ਉਹਨਾਂ ਦੇ ਆਪਣੇ ਸੇਵਾਦਾਰ ਸੀ। ਉਹਨਾਂ ਨੇ ਮੈਨੂੰ ਪਿਸਟਲ ਦਾ ਡਰਾ ਪਾਏ, ਪਿਸਟਲ ਦਿਖਾਈ ਵੀ ਮੇਰੀ ਬਹੁਤ ਪਹੁੰਚ ਆ, ਵੀ ਬਹੁਤ ਦੂਰ ਤੀਕਰ, ਅਤੇ ਮੈਂ ਤੈਨੂੰ ਕੁਛ ਵੀ ਕਰ ਸਕਦਾ ਤੇਰੇ ਭਰਾਵਾਂ ਨੂੰ।
ਇਹ ਧਮਕੀ ਦੇ ਕੇ ਉਹਨੇ ਤੁਹਾਡੇ ਨਾਲ ਪਾਪ ਕੀਤਾ?
ਹਾਂਜੀ ਹਾਂਜੀ।
ਇਹ 6 ਮਈ ਤੋਂ ਅਗਲਾ ਹਫਤਾ ਸੀ।
ਹਾਂਜੀ।
ਉਸ ਭੋਰੇ 'ਚ ਕੈਮਰੇ ਵਗੈਰਾ ਵੀ ਲੱਗੇ ਹੁੰਦੇ ਆ?
ਹਾਂਜੀ।
ਕਿਉਂਕਿ ਇਹਨਾਂ ਨੇ amritpal mehron ਹੋਣਾ ਦਾ ਜਿਹੜਾ ਪਿਛਲੇ ਦਿਨੀ ਆਇਆ ਮੀਡੀਆ ਦੇ ਵਿੱਚ ਬਿਆਨ, ਅਸੀਂ ਇੰਟਰਵਿਊ ਵੀ ਕੀਤੀ, ਉਹਨਾਂ 'ਚ ਵੀ ਉਹ ਦੱਸਦੇ ਵੀ ਉਹਨਾਂ ਕੋਲ DVR ਵਗੈਰਾ ਬਰਾਮਦ ਹੋਇਆ, ਕੁਝ ਤਸਵੀਰਾਂ, ਤਾਂ ਉੱਥੇ ਕੈਮਰੇ ਲੱਗੇ ਹੋਏ ਸੀ। ਉਸ ਬਾਬੇ ਨੂੰ ਉਹਨਾਂ ਕੈਮਰਿਆਂ ਵਗੈਰਾ ਦਾ ਕੋਈ ਡਰ ਨਹੀਂ ਸੀ?
ਨਹੀਂ, ਉੱਥੇ ਕੈਮਰੇ ਸਾਰੇ ਕਿਤੇ, ਪਰ ਉਹਨਾਂ ਦੇ ਰੂਮ 'ਚ ਕੈਮਰਾ ਨਹੀਂ ਲੱਗਿਆ ਸੀਗਾ ਜੀ।
ਅੱਛਾ, ਭੋਰੇ ਦੇ ਵਿੱਚ ਕੋਈ ਵੱਖਰਾ ਕਮਰਾ ਹੈ?
ਹਾਂਜੀ, ਉਹਨਾਂ ਦਾ ਆਪਣਾ ਵੱਖਰਾ ਕਮਰਾ ਸੀਗਾ ਜੀ।
ਉੱਥੇ ਉਹ ਤੁਹਾਨੂੰ ਬੁਲਾਉਂਦਾ ਸੀ, ਮਿਲਦਾ ਸੀ?
ਹਾਂਜੀ, ਜਦ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦੇ ਸੀ, ਉਹ ਆਪਣੀ ਪਿਸਟਲ ਕੋਲ ਹੀ ਰੱਖਦੇ ਸੀਗੇ।
ਫਿਰ ਤੁਸੀਂ ਫਿਰ ਡੇਰੇ ਜਾਂਦੇ ਸੀ ਦੁਬਾਰੇ?
ਹਾਂਜੀ, ਉਹਨਾਂ ਨੇ ਮੈਨੂੰ ਬੁਲਾ ਕੇ ਹਫ਼ਤੇ 'ਚ ਦੋ ਵਾਰੀ ਕਿਹਾ ਸੀ ਵੀ ਤੂੰ ਇੱਥੇ ਹੀ ਆਉਣਾ ਹੀ ਆਉਣਾ, ਜੇ ਤੂੰ ਹਫ਼ਤੇ 'ਚ ਦੋ ਵਾਰੀ ਇੱਥੇ ਨਾ ਆਈ ਵੀ ਤੇਰੇ ਬ੍ਰਦਰ ਦੀ ਜਾਨ ਮੇਰੇ ਹੱਥ 'ਚ ਆ।
ਅੱਛਾ।
ਹਾਂਜੀ।
ਇੱਕ ਹੋਰ ਆ, ਮਤਲਬ ਤੁਸੀਂ ਮਈ ਦੇ ਪਹਿਲੇ ਹਫਤੇ 6 ਤਰੀਕ ਨੂੰ ਤੁਹਾਡੇ ਨਾਲ ਪਹਿਲੀ ਵਾਰੀ ਜਿਹੜਾ ਹੈਗਾ ਬਾਬੇ ਨੇ ਇਹ ਗਲਤ ਕੀਤਾ ਸਰੀਰਕ ਤੌਰ ਤੇ।
ਹਾਂਜੀ।
ਫਿਰ ਤੁਸੀਂ ਹਰ ਹਫਤੇ ਲਗਾਤਾਰ ਜਾਂਦੇ ਰਹੇ, ਪਹਿਲੀ ਵਾਰ ਗਏ, ਦੂਜੀ ਵਾਰ ਗਏ, ਉੱਥੇ ਸੰਗਤ ਇੰਨੀ ਸੀ, ਭੋਰੇ 'ਚ ਆਉਣ ਤੋਂ ਬਾਹਰ ਕਿਸੇ ਸੰਗਤ ਨੂੰ, ਕਿਸੇ ਸੇਵਾਦਾਰ ਨੂੰ, ਕਿਉਂਕਿ ਤੁਸੀਂ ਤਾਂ 2 ਸਾਲ ਤੋਂ ਜਾ ਰਹੇ ਸੀ, ਇੱਕ ਇੱਕ ਬੰਦਾ ਤੁਹਾਨੂੰ ਜਾਣਦਾ ਹੋਣਾ, ਤੁਸੀਂ ਕਿਸੇ ਨੂੰ ਕਿਹਾ ਨਾ ਵੀ ਬਾਬੇ ਨੇ ਤਾਂ ਮੇਰੇ ਨਾਲ ਇਹ ਪਾਪ ਕੀਤਾ?
ਉਹਨਾਂ ਦੇ ਸੇਵਾਦਾਰ ਨੂੰ ਸਾਰਿਆਂ ਨੂੰ ਪਤਾ ਸੀ।
ਅੱਛਾ।
ਦਵਿੰਦਰ ਸੇਵਾਦਾਰ ਅੰਦਰ ਰਹਿੰਦਾ ਸੀ, ਚਰਨਜੀਤ ਸੇਵਾਦਾਰ ਅੰਦਰ ਰਹਿੰਦਾ ਸੀਗਾ। ਉਹਨਾਂ ਦੋਨਾਂ ਨੂੰ ਬਾਬਾ ਜੀ ਬਾਰੇ ਪਤਾ ਸੀ ਪਹਿਲਾਂ ਹੀ।
ਉਹਨਾਂ ਨੂੰ ਪਤਾ ਸੀ ਸਭ ਕੁਝ ਵੀ ਭੋਰੇ 'ਚ ਕੀ ਹੋ ਰਿਹਾ?
ਹਾਂਜੀ ਹਾਂਜੀ। ਜਿਵੇਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੀ ਤਾਂ ਜੀ।
ਉਹਨਾਂ ਨੇ ਤੁਹਾਡੀ ਮਦਦ ਨਹੀਂ ਸੀ ਕਰਨੀ?
ਹਾਂਜੀ।
ਤੁਹਾਡੇ ਮਨ 'ਚ ਇਹ ਨਾ ਆਇਆ ਵੀ ਪੁਲਿਸ ਹੈ, ਥਾਣੇ ਹੈ, ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਪਹਿਲਾਂ ਹੋਈਆਂ ਨੇ, ਸਰਸੇ ਵਾਲੇ ਤੇ ਹੋਈ ਹੈ ਘਟਨਾ, ਵੀ ਮੈਂ ਪੁਲਿਸ ਕੰਪਲੇਂਟ ਕਰਾਂ, ਮਤਲਬ ਕਾਨੂੰਨ ਤੁਹਾਡੀ ਮਦਦ ਕਰੇਗਾ?
ਉਹਨਾਂ ਦੀ ਪਾਵਰ ਬਹੁਤ ਸੀ, ਅਸੀਂ ਵੀ ਗਰੀਬ ਘਰ 'ਤੇ ਸੀ, ਸਾਡੀ ਇੰਨੀ ਪਾਵਰ ਹੈ ਨਹੀਂ ਅਤੇ ਅਸੀਂ ਉਹਨਾਂ ਦੀ ਧਮਕੀ 'ਤੇ ਚੱਲਦੇ ਰਹੇ ਅਤੇ ਉਹ ਮੇਰੇ ਨਾਲ ਸਾਰਾ ਕੁਛ ਇੱਦਾਂ ਹੀ ਕਰਦੇ ਰਹੇ।
ਤੁਸੀਂ ਮਈ, ਜੂਨ, ਜੁਲਾਈ, ਅਗਸਤ ਤੱਕ ਉਸ ਡੇਰੇ ਜਾਂਦੇ ਰਹੇ?
ਹਾਂਜੀ।
ਬਾਬਾ ਤੁਹਾਨੂੰ ਵਾਰ-ਵਾਰ ਮਿਲਦਾ ਰਿਹਾ?
ਹਾਂਜੀ।
ਉਸ ਭੋਰੇ 'ਚ ਹੀ ਮਿਲਦਾ ਰਿਹਾ?
ਹਾਂਜੀ।
ਤਾਂ ਇੰਨਾ ਸਮਾਂ ਤੁਸੀਂ ਬਲਜਿੰਦਰ ਸਾਧ ਦੇ ਉਸ ਚਰਨਘਾਟ ਸਥਾਨ ਤੇ ਡੇਰੇ ਭੋਰੇ ਜਾਂਦੇ ਰਹੇ, ਮਿਲਦੇ ਰਹੇ, ਇੰਨਾ ਸਮਾਂ ਤੁਸੀਂ ਮੀਡੀਆ 'ਚ ਨਹੀਂ ਆਏ, ਪੁਲਿਸ ਕੋਲ ਨਹੀਂ ਦੱਸਿਆ, ਮਤਲਬ ਹੁਣ ਹੀ ਇਹ ਅਖੀਰ ਨੂੰ ਫਿਰ ਹੁਣ ਹੀ ਇਹ ਕਿਵੇਂ ਹੋਇਆ?
ਹੁਣ ਮੈਨੂੰ ਪਤਾ ਲੱਗਿਆ ਵੀ ਪੁਲਿਸ ਨੇ ਵੀ ਬਾਬਾ ਬਲਜਿੰਦਰ ਸਿੰਘ ਨੂੰ ਕਿਸੇ ਕੇਸ ਵਿੱਚ ਅਰੈਸਟ ਕੀਤਾ ਹੈ। ਉਹ ਕੇਸ ਦੇ ਨਾਲ ਵੀ ਮੈਨੂੰ ਪਤਾ ਲੱਗਿਆ ਵੀ ਹੁਣ ਉਹ ਜੇਲ੍ਹ ਚਲੇ ਗਏ। ਮੈਂ
ਜਿਹੜਾ ਉਹ ਇੱਕ ਹੋਰ ਲੜਕੀ ਦਾ ਜਿਹੜਾ ਗਲਤ ਕੰਮ ਹੋਇਆ, ਉਹ ਵੇਖਿਆ ਤੁਸੀਂ?
ਹਾਂਜੀ। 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 ਉਹ ਕੇਸ ਸੁਣਨ ਤੋਂ ਬਾਅਦ ਮੈਂ ਆਪਣੇ ਘਰ ਦੇ ਵੀ ਆਪਣੇ ਛੋਟੇ ਭਰਾ ਨਾਲ ਗੱਲ ਕੀਤੀ। ਮੈਂ ਉਹਨੂੰ ਸਾਰਾ ਕੁਝ ਦੱਸਿਆ ਵੀ ਆਪਣੇ ਬਾਰੇ ਵੀ ਮੇਰੇ ਨਾਲ ਇਹ ਕੁਛ ਹੋਇਆ।
ਤੁਸੀਂ ਮਤਲਬ ਉਹ ਗੱਲ ਹੁਣ ਇਹ ਘਟਨਾ ਸਾਹਮਣੇ ਆਉਣ ਤੋਂ ਬਾਅਦ ਫਿਰ ਦੱਸੀ, ਇੰਨੇ ਮਹੀਨੇ ਕੁਛ ਨਹੀਂ ਸੀ ਦੱਸਿਆ?
ਅਤੇ ਹਾਂਜੀ। ਹਾਂਜੀ। ਉਸ ਤੋਂ ਬਾਅਦ ਉਹਨੇ ਆਪਣੇ ਘਰ ਵੀ ਸਾਰੇ ਘਰਦਿਆਂ ਨਾਲ ਗੱਲ ਕੀਤੀ ਵੀ ਉਹਨਾਂ ਨੇ ਮੈਨੂੰ ਬੋਲਿਆ ਵੀ ਡਰ ਨਾ, ਅਸੀਂ ਤੇਰੇ ਨਾਲ ਆ। ਫਿਰ ਉਹ ਮੈਨੂੰ ਥਾਣੇ SSP sir ਕੋਲ ਲੈ ਗਏ ਵੀ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹਨਾਂ ਹਾਂਜੀ।
ਤੁਸੀਂ ਸੋਚਿਆ ਵੀ ਪੁਲਿਸ ਕੋਲ ਜਾਂਦੇ ਆ, ਦਰਜ ਸ਼ਿਕਾਇਤ ਦਿੰਦੇ ਆ?
ਹਾਂਜੀ।
ਅੱਛਾ।
ਅਸੀਂ ਸਾਰੇ ਜਣੇ ਉਹਨਾਂ ਕੋਲ ਗਏ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ SSP sir ਨੇ।
ਹੂੰ
ਉਹਨਾਂ ਨੇ ਬੋਲਿਆ ਵੀ ਤੁਸੀਂ ਆਪਣੇ ਵੀ ਥਾਣੇ ਜਾਓ।
ਹੂੰ
ਅਤੇ ਅਸੀਂ ਜਦੋਂ ਆਪਣੇ ਥਾਣੇ ਗਏ, ਉਹਨਾਂ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ। ਫਿਰ ਅਸੀਂ DSP sir ਕੋਲ ਗਏ, ਉਹਨਾਂ ਨੇ ਸਾਨੂੰ ਵੀ ਸਿੱਧਾ ਬੋਲਿਆ ਵੀ ਇੱਥੇ ਕੇਸ ਨਹੀਂ ਲੈ ਕੇ ਆਉਣਾ ਤੁਸੀਂ।
ਹੂੰ ਹੂੰ
ਉਹਨਾਂ ਨੇ ਡਰਾਇਆ ਧਮਕਾਇਆ ਉਸ।
ਪੁਲਿਸ ਨੇ ਉਲਟਾ ਤੁਹਾਨੂੰ ਡਰਾਇਆ ਧਮਕਾਇਆ?
ਹਾਂਜੀ।
ਅੱਛਾ।
ਫਿਰ ਅਸੀਂ ਘਰ ਆ ਗਏ। ਘਰ ਆ ਕੇ ਵੀ ਅਸੀਂ ਫਿਰ ਸਾਰਿਆਂ ਨੇ ਵੀ ਰਾਏ ਕੀਤੀ ਵੀ amritpal mehro ਨਾਲ ਗੱਲ ਕਰਦੇ ਹਾਂ ਵੀ ਉਹ ਸਾਨੂੰ ਇਨਸਾਫ ਦਿਵਾਉਣਗੇ।
ਹੂੰ
ਇਸ ਤੋਂ ਬਾਅਦ ਵੀ ਮੇਰੇ ਛੋਟੇ ਭਰਾ ਨੇ amritpal mehron ਨਾਲ ਕੰਟੈਕਟ ਕੀਤਾ ਜੀ। ਉਹਨਾਂ ਨੇ ਸਾਰੀ ਗੱਲ ਦੱਸੀ ਵੀ ਫਿਰ amritpal mehro ਸਾਡੇ ਘਰ ਆਏ, ਮੇਰੇ ਨਾਲ ਸਾਰੀ ਗੱਲਬਾਤ ਕੀਤੀ। ਜਦੋਂ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਕਿੰਗਡਮ ਹੋਟਲ ਬਾਰੇ ਵੀ ਪਹਿਲੀ ਘਟਨਾ ਉੱਥੇ ਹੋਈ ਆ, ਅਤੇ ਉਹਨਾਂ ਨੇ ਵੀ ਸਾਨੂੰ ਹੌਸਲਾ ਦਿੱਤਾ।
ਤੁਹਾਡਾ ਸੰਪਰਕ ਹੋਇਆ ਮਹਿਰੋਂ ਨਾਲ, ਤੁਹਾਡੇ ਪਰਿਵਾਰ ਦਾ?
ਹਾਂਜੀ।
ਹੁਣ ਤੁਹਾਡਾ ਮਾਮਲਾ ਵੀ ਪੁਲਿਸ ਕੋਲ ਦਰਜ ਹੋ ਗਿਆ, ਮਤਲਬ ਤੁਹਾਡੀ ਹੁਣ ਮੰਗ ਕੀ ਹੈਗੀ ਹੈ, ਕੀ ਚਾਹੁੰਦੇ ਹੋ ਤੁਸੀਂ?
ਮੇਰੀ ਇਹੀ ਮੰਗ ਆ ਜੀ ਪੰਜਾਬ ਦੇ ਮੁੱਖ ਮੰਤਰੀ ਜਥੇਦਾਰ ਸਾਹਿਬ ਨੂੰ ਵੀ ਪੰਜਾਬ ਵਿੱਚ ਰਹਿੰਦੇ ਸਿੱਖ ਕੌਮ ਦੀਆਂ ਵੀ ਜੇ ਕੁੜੀਆਂ ਦੀ ਇੱਜ਼ਤ ਇੱਦਾਂ ਹੀ ਜ਼ਬਰਦਸਤ ਵੀ ਇੱਦਾਂ ਹੀ ਧੱਕਾ ਹੁੰਦਾ ਰਿਹਾ ਅਤੇ ਸਾਡੀ ਪੰਜਾਬ ਦੀ ਪੁਲਿਸ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਤਾਂ ਅਸੀਂ ਕਿੱਥੇ ਜਾਵਾਂਗੇ?
ਤੁਹਾਨੂੰ ਕੀ ਲੱਗਦਾ, ਤੁਸੀਂ ਉਸ ਡੇਰੇ 'ਚ ਜਾਂਦੇ ਸੀ ਬਾਬੇ ਕੋਲੇ, ਕੋਈ ਹੋਰ ਵੀ ਉੱਥੇ ਕੁੜੀਆਂ ਨਾਲ ਅਜਿਹਾ ਹੋ ਸਕਦਾ ਹੋਇਆ ਹੋਊਗਾ? ਕਿਉਂਕਿ ਇੱਕ ਪੂਰਾ ਮੰਡੀ ਵਾਲਾ ਕੇਸ ਹੈ, ਇੱਕ ਤੁਸੀਂ ਹੈ, ਇਹ ਹੋ ਗਿਆ, ਹੋਰ ਵੀ ਉੱਥੇ ਹੋਊਗਾ ਕੁਛ ਇਸ ਤਰ੍ਹਾਂ ਦਾ?
ਹਾਂਜੀ। ਹਾਂਜੀ, ਉਹਦੇ ਬਾਰੇ ਦਵਿੰਦਰ ਨੂੰ ਸਾਰਾ ਪਤਾ ਜੀ, ਸੇਵਾਦਾਰ।
ਦਵਿੰਦਰ ਕੌਣ ਆ?
ਸੇਵਾਦਾਰ ਜੀ।
ਬਲਜਿੰਦਰ ਬਾਬੇ ਦਾ ਸੇਵਾਦਾਰ ਦਵਿੰਦਰ।
ਹਾਂਜੀ ਹਾਂਜੀ।
ਉਹ ਵੀ ਉੱਥੇ ਹੁੰਦਾ ਸੀ ਲਗਾਤਾਰ, ਬਾਬੇ ਦੇ ਨੇੜਲਾ ਸੀ ਕੋਈ ਬੰਦਾ?
ਹਾਂਜੀ ਹਾਂਜੀ, ਉਹ ਉੱਥੇ ਹੀ ਰਹਿੰਦਾ ਸੀ ਬਾਬਾ ਜੀ ਕੋਲ।
ਉੱਥੇ ਹੋਰ ਵੀ ਇਸ ਤਰ੍ਹਾਂ ਦਾ ਕੁਛ ਹੋਰ ਵੀ ਪਰਿਵਾਰਾਂ ਨਾਲ ਹੋ ਸਕਦਾ ਤੁਹਾਨੂੰ ਲੱਗਦਾ?
ਹਾਂਜੀ।
ਠੀਕ ਹੈ। ਤਾਂ ਹੁਣ ਤੁਹਾਡਾ ਪਰਿਵਾਰ ਤੇ ਤੁਸੀਂ ਜਿਹੜਾ ਹੈਗਾ, ਤੁਹਾਨੂੰ ਲੱਗਦਾ ਵੀ ਹੁਣ ਤੁਸੀਂ ਆਪਦੀ ਜਿਹੜੀ ਗੱਲ ਹੈ ਪੁਲਿਸ ਤੱਕ ਪਹੁੰਚਾਤੀ ਹੈ, ਤੁਹਾਨੂੰ ਇਨਸਾਫ ਦੀ ਆਸ ਹੈਗੀ ਹੈ?
ਹਾਂਜੀ।
ਤੁਹਾਡੇ ਪਰਿਵਾਰ ਦਾ ਕੋਈ ਹੁਣ ਤਾਂ ਨਹੀਂ ਕੋਈ ਤੁਹਾਨੂੰ ਖਤਰਾ ਜਾਂ ਕੋਈ ਡਰ ਲੱਗਦਾ?
ਮੈਨੂੰ ਇਸ ਗੱਲ ਦਾ ਖਤਰਾ ਜੀ, ਜੇ ਬਾਬਾ ਬਲਜਿੰਦਰ ਸਿੰਘ ਕੱਲ੍ਹ ਨੂੰ ਬਾਹਰ ਆਉਂਦੇ ਆ ਜਾਂ ਮੇਰੀ ਫੈਮਿਲੀ ਨੂੰ ਜਾਂ ਮੈਨੂੰ ਨੁਕਸਾਨ ਪਹੁੰਚਾਉਂਦੇ ਆ ਉਹਦਾ।
ਤੁਹਾਨੂੰ ਲੱਗਦਾ ਵੀ ਕੋਈ ਨੁਕਸਾਨ ਉਹ ਪਹੁੰਚਾ ਸਕਦੇ?
ਹਾਂਜੀ।
ਜੀ, ਤਾਂ ਅਸੀਂ ਜਿਹੜਾ ਹੈਗਾ ਬਲਜਿੰਦਰ ਸਿੰਘ ਬਾਬਾ ਚਰਨਘਾਟ ਵਾਲੇ ਸਾਧ ਦੇ ਜਿਹੜੇ ਹੈਗੇ ਨਾਲ ਰਿਲੇਟਡ ਮਾਮਲਾ ਤੁਸੀਂ ਸਾਰਿਆਂ ਨੇ ਪਿਛਲੇ ਦਿਨੀ ਸੁਣਿਆ ਹੈਗਾ। ਇਹ ਦੂਸਰਾ ਕੇਸ ਜਿਹੜਾ ਉਸ ਬਾਬੇ ਦੇ ਖਿਲਾਫ ਜਿਹੜਾ ਰਜਿਸਟਰਡ ਹੋਇਆ ਹੈਗਾ, ਉਹ ਪੀੜਤ ਜਿਹੜਾ ਹੈਗਾ ਹੈ ਜਿਨ੍ਹਾਂ ਨੇ ਉਸ ਬਾਬੇ ਦੇ ਖਿਲਾਫ ਜਿਹੜਾ ਇਲਜ਼ਾਮ ਲਾਇਆ ਕਿ ਉਸ ਡੇਰੇ ਦੇ ਵਿੱਚ ਅਜਿਹਾ ਕੁਛ ਹੁੰਦਾ। ਤਾਂ ਤੁਸੀਂ ਕਿਉਂਕਿ ਨਾਲ ਵੱਡਾ ਡੇਰਾ ਹੈ ਜਗਰਾਉਂ ਵਾਲਾ, ਤੁਸੀਂ ਉੱਥੇ ਵੀ ਜਾਂਦੇ ਸੀਗੇ ਪਹਿਲਾਂ ਪਰਿਵਾਰ ਜਾਂ ਕੋਈ ਉਸ ਤਰ੍ਹਾਂ?
ਹਾਂਜੀ।
ਉੱਥੇ ਤਾਂ ਨਹੀਂ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ?
ਨਹੀਂ ਜੀ।
ਉੱਥੇ ਵੀ ਕਿ ਸੰਗਤ ਬਹੁਤ ਵੱਡੀ ਗਿਣਤੀ ਜੁੜੀ ਹੋਈ ਹੈ, ਉਵੇਂ ਹੀ ਤੁਸੀਂ ਇੱਥੇ ਜਾਣ ਲੱਗੇ ਜਿਵੇਂ ਉੱਥੇ ਜਾਂਦੇ ਸੀ?
ਹਾਂਜੀ। ਹਾਂਜੀ ਹਾਂਜੀ।
ਤਾਂ ਇਹਨਾਂ ਦੀ ਜਿਹੜੀ ਗੱਲਬਾਤ ਹੈਗੀ ਤੁਸੀਂ ਸੁਣ ਲਈ ਹੈ। ਅੱਗੇ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਲਜਿੰਦਰ ਜਿਹੜਾ ਉਹ ਚਰਨਘਾਟ ਦਾ ਮੁਖੀ ਸਾਧ ਬਾਬਾ, ਉਹ ਜੇਲ੍ਹ 'ਚ ਹੈ। ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਏਗਾ, ਕੀ ਬਣੇਗਾ, ਉਹ ਆਉਣ ਵਾਲਾ ਜਿਹੜਾ ਹੈਗਾ ਸਮਾਂ ਦੱਸੇਗਾ। ਕੇਸ ਜਿਹੜਾ ਰਜਿਸਟਰਡ ਹੋ ਗਿਆ, ਪਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਧਾਰਮਿਕ ਜਿਹੜਾ ਅਸਥਾਨਾਂ ਦੀ ਆੜ ਦੇ ਵਿੱਚ ਬਣੇ ਹੋਏ ਜਿਹੜੇ ਡੇਰੇ ਨੇ, ਜਿਹੜੇ ਅਯਾਸ਼ੀ ਦੇ ਅੱਡੇ ਬਣੇ ਹੋਏ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਜਾਂਦਾ ਹੈ, ਜਿਹੜੇ ਹੋਰ ਡੇਰੇ ਨੇ ਕੁਛ, ਜਿੱਥੇ ਗੈਰ ਸਿੱਖ ਡੇਰੇ ਵੀ ਹੈਗੇ ਨੇ, ਉੱਥੇ ਵੀ ਕਈ ਤਰ੍ਹਾਂ ਦੀਆਂ ਮੂਰਤੀਆਂ ਸਥਾਪਿਤ ਹੈਗੀਆਂ ਨੇ। ਕੀ ਕੁਛ ਮਤਲਬ ਜਿਹੜੇ ਗਲਤ ਆਦਮੀ ਨੇ ਉਹ ਧਰਮ ਦਾ ਪਹਿਰਾਵਾ ਪਾ ਕੇ ਹਰ ਧਰਮ ਦੇ ਵਿੱਚ ਹੈਗੇ ਨੇ, ਸਿੱਖਾਂ 'ਚ ਵੀ ਹੈਗੇ ਨੇ, ਬਾਕੀਆਂ 'ਚ ਵੀ ਹੈਗੇ ਨੇ। ਤਾਂ ਬਲਜਿੰਦਰ ਸਾਧ ਦੀ ਜਿਹੜੀ ਸ਼ਕਲ ਦੇਖ ਕੇ ਇਹ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਵੀ ਉਹ ਇਸ ਤਰ੍ਹਾਂ ਦੇ ਜਿਹੜੀਆਂ ਹੈਗੀਆਂ ਉਹ ਘਟਨਾਵਾਂ ਦੇ ਵਿੱਚ ਜਿਹੜਾ ਸ਼ਾਮਲ ਹੋ ਸਕਦਾ ਹੈ। ਤੁਸੀਂ ਵੀ ਬੜੀ ਸ਼ਰਧਾ ਨਾਲ ਬਾਬੇ ਕੋਲ ਜਾਂਦੇ ਹੋਵੋਗੇ, ਬੜੀ ਉਮੀਦ ਨਾਲ ਜਾਂਦੇ ਹੋਵੋਗੇ, ਤੁਹਾਨੂੰ ਕਦੇ ਲੱਗਿਆ ਸੀ ਵੀ ਇਹ ਬਾਬਾ ਹੀ ਇਸ ਤਰ੍ਹਾਂ ਕੁਝ ਕਰੂਗਾ?
ਹਾਂਜੀ। ਹਾਂਜੀ। ਨਹੀਂ ਜੀ, ਕਦੇ ਵੀ ਨਹੀਂ ਇੱਦਾਂ ਲੱਗਿਆ ਸੀਗਾ ਵੀ ਇਹ ਇੱਦਾਂ ਕੁਛ ਕਰਨਗੇ।
ਜਦੋਂ ਪਹਿਲਾਂ ਨਵੇਂ ਨਵੇਂ ਜਾਣ ਲੱਗੇ ਤਾਂ ਆਮ ਇਹਨਾਂ ਬਾਬਿਆਂ ਦੀ ਆਦਤ ਹੁੰਦੀ ਆ, ਧੀਏ ਆ, ਬੱਚਾ, ਪੁੱਤ, ਇਸ ਤਰ੍ਹਾਂ ਹੀ ਮਿਲਦਾ ਹੋਣਾ।
ਹਾਂਜੀ।
ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਬਿਲਕੁਲ ਉਹਦਾ ਰਵੱਈਆ ਜਿਹੜਾ ਹੈਗਾ, ਕਦੇ ਮਨ 'ਚ ਤੇ ਨਹੀਂ ਆਇਆ ਹੋਣਾ ਵੀ ਇਹ ਵੀ ਬੰਦਾ ਕਦੇ ਇਸ ਕਦਰ ਗਿਰ ਸਕਦਾ?
ਹਾਂਜੀ। ਨਹੀਂ ਸਰ, ਕਦੇ ਵੀ ਨਹੀਂ।
ਤੁਸੀਂ ਪੁਲਿਸ ਕੋਲ ਬਿਆਨ ਦਿੱਤੇ ਹੈਗੇ ਸਾਰੇ ਵਿਸਥਾਰ 'ਚੋਂ, ਤੁਸੀਂ ਇੱਥੇ ਵੀ ਦੱਸਿਆ
ਹਾਂਜੀ। ਹਾਂਜੀ।
ਜੀ। ਤਾਂ ਇਸ ਕੇਸ ਦੇ ਵਿੱਚ ਅੱਗੇ ਕਾਨੂੰਨ ਕੀ ਇਨਸਾਫ ਦਿੰਦਾ, ਇਹਨਾਂ 'ਤੇ ਜਿਹੜੀ ਹੈ ਨਿਗਾਹ ਬਣੀ ਰਹੇਗੀ। ਪਰ ਇਹ ਦਰਦਨਾਕ ਜ਼ਰੂਰ ਹੈ, ਇਹ ਸ਼ਰਮਨਾਕ ਜ਼ਰੂਰ ਹੈ ਔਰ ਚਿੰਤਾਜਨਕ ਵੀ ਹੈ ਕਿ ਧਰਮ ਸਥਾਨਾਂ ਦੇ ਉੱਤੇ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਕਰਤੂਤਾਂ ਦਾ, ਘਟਨਾਵਾਂ ਦਾ ਵਾਪਰ ਜਾਣਾ ਔਰ ਕਈ ਘਟਨਾਵਾਂ ਦਾ ਵਾਪਰ ਜਾਣਾ, ਉਹ ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਬੜੀ ਚਿੰਤਾ ਦੀ ਤੇ ਬੜੀ ਸ਼ਰਮ ਦੀ ਗੱਲ ਹੈ। ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆਸਥਾ ਰੱਖਦੇ ਨੇ, ਜਦੋਂ ਬੰਦੇ ਦੇ ਘਰ ਵਿੱਚ ਦੁੱਖ ਹੋਵੇ, ਇਹਨਾਂ ਦਾ ਭਾਈ ਨਸ਼ਿਆਂ ਦੇ ਵਿੱਚ ਪੈ ਗਿਆ ਸੀ, ਇਹਨਾਂ ਨੇ ਉਸ ਬਾਬੇ ਦੇ ਕੋਲ ਜਿਹੜਾ ਹੈਗਾ ਇਸ ਉਮੀਦ ਨਾਲ ਪਹੁੰਚ ਕੀਤੀ ਕਿ ਮੇਰੇ ਭਾਈ ਦਾ ਨਸ਼ਾ ਛੁਡਵਾ ਦਿਓ। ਤਾਂ ਇਕੱਲਾ ਇਹੀ ਡੇਰਾ ਨਹੀਂ, ਪੰਜਾਬ ਦੇ ਵਿੱਚ ਕਈ ਹੋਰ ਡੇਰਿਆਂ ਦੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਪਿਛਲੇ ਸਮੇਂ ਦੇ ਵਿੱਚ ਰਾਮ ਰਹੀਮ ਦਾ ਜਿਹੜਾ ਇੱਕ ਬਹੁਤ ਵੱਡਾ ਡੇਰਾ, ਜਿਹਦੇ 'ਤੇ ਕਈ ਬੱਚੀਆਂ, ਕਈ ਜਿਹੜੀਆਂ ਉਸ ਦੀਆਂ ਜਿਹੜੀਆਂ ਆਉਣ ਵਾਲੀਆਂ ਭਗਤਨੀਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਉਹ ਪਾਪ ਕਰਨ ਦੇ ਇਲਜ਼ਾਮ ਹੈਗੇ ਨੇ, ਉਹ ਵੀ ਉਸ ਜਿਹੜਾ ਹੈਗਾ ਗੁਨਾਹ ਦੀ ਸਜ਼ਾ ਜਿਹੜੀ, ਬਲਾਤਕਾਰ ਦੀ ਸਜ਼ਾ ਜਿਹੜੀ ਉਹਨੂੰ ਮਿਲੀ ਸੀ, ਉਹ ਭੁਗਤ ਰਿਹਾ। ਤਾਂ ਇਸ ਕੇਸ ਦੇ ਵਿੱਚ ਬਲਜਿੰਦਰ ਸਾਧ ਦੇ ਖਿਲਾਫ ਜਿਹੜੇ ਇਹਨਾਂ ਨੇ ਬਿਆਨ ਦਿੱਤੇ ਨੇ, ਪੁਲਿਸ ਕਿੰਨੇ ਕੁ ਸਬੂਤ, ਕਿੰਨੇ ਕੁ ਜਿਹੜਾ ਇਹਨਾਂ ਦਾ ਮੈਡੀਕਲ ਹੋਇਆ, ਉਹਦੇ ਆਧਾਰ ਦੇ ਉੱਤੇ ਕਿੰਨਾ ਸਮਾਂ ਕੇਸ ਚੱਲਣਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਜ਼ਾਵਾਂ ਇਹਨਾਂ ਕੇਸਾਂ ਦੇ ਵਿੱਚ ਹੋਣਗੀਆਂ। ਜਿਹੜੇ ਹੋਰ ਕੁਝ ਨਾਮ ਇਹਨਾਂ ਨੇ ਲਏ ਹੈਗੇ ਆ, ਬਾਬੇ ਦੇ ਨਜ਼ਦੀਕੀ ਰਹੇ ਦੋ ਬੰਦਿਆਂ ਦੇ ਨਾਮ ਇਹਨਾਂ ਨੇ ਲਏ ਆ, ਇਹਨਾਂ ਨੇ ਕਿਹਾ ਵੀ ਉਹਨਾਂ ਕੋਲ ਹੋਰ ਵੀ ਕੁਝ ਹੋ ਸਕਦਾ, ਤਾਂ ਕਿ ਉਹਨਾਂ ਨੂੰ ਵੀ ਇਨਵੋਲਵਮੈਂਟ ਕੀਤਾ ਜਾਊਗਾ ਜਾਂ ਨਹੀਂ ਕੀਤਾ ਜਾਊਗਾ। ਤਾਂ ਪਿਛਲੇ ਦਿਨ ਹੀ amritpal singh mehron ਹੁਣਾਂ ਨੇ ਮੋਹਾਲੀ 'ਚ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਜਿਹੜੇ ਇਲਜ਼ਾਮ ਜਿਹੜਾ ਹੈਗਾ ਸਾਧ ਦੇ ਖਿਲਾਫ, ਬਲਜਿੰਦਰ ਬਾਬਾ ਦੇ ਖਿਲਾਫ ਲਾਏ ਨੇ। ਤਾਂ ਜਦੋਂ ਅਸੀਂ ਇਸ ਡੇਰੇ ਦੇ ਖਿਲਾਫ ਇਹ ਜਿਹੜਾ ਹੈਗਾ ਇਹ ਇਲਜ਼ਾਮਾਂ ਨੂੰ ਸੁਣਦੇ ਹਾਂ, ਜਾਂ ਅੱਜ ਅਸੀਂ ਜਦੋਂ ਇਸ ਪੀੜਤ ਜਿਹੜਾ ਹੈ ਲੜਕੀ ਦਾ ਉਹ ਬਿਆਨ ਜਿਹੜਾ ਉੱਥੇ ਗੱਲਬਾਤ ਭਰ ਰਹੇ ਹਾਂ, ਤਾਂ ਜ਼ਿੰਦਗੀ ਦੀ ਪਹਿਲੀ ਅਜਿਹੀ ਗੱਲਬਾਤ ਹੈ ਵੀ ਜਿੱਥੇ ਬੜਾ ਅਜੀਬ ਮਹਿਸੂਸ ਹੋ ਰਿਹਾ, ਬੜਾ ਇਹ ਸ਼ਰਮਨਾਕ ਹੈ ਆਪਣੇ ਆਪ ਦੇ ਵਿੱਚ। ਅਤੇ ਸਿੱਖਾਂ ਦੀਆਂ ਸੰਸਥਾਵਾਂ ਦੇ ਲਈ ਵੀ ਇਹ ਜਿਹੜੀ ਸੋਚਣ ਦੀ ਘੜੀ ਹੈ ਵੀ ਜਿਹੜਾ ਬਾਹਰੀ ਰੂਪ 'ਤੇ ਦਿਸਣ ਵਾਲੇ ਬਹੁਤ ਮਹਾਨ, ਬਹੁਤ ਤਪੱਸਵੀ, ਬਹੁਤ ਨਿਮਰਤਾ ਜੀ ਵਾਲੇ ਜਿਹੜੇ ਇਹ ਲੋਕ ਨੇ, ਇਹਨਾਂ ਦੇ ਅੰਦਰ ਕਿਸ ਤਰ੍ਹਾਂ ਦੇ ਹੈਵਾਨ ਜਿਹੜੇ ਆ ਲੁਕੇ ਹੋਏ ਆ।